ਵੀਰ ਜੀ, ਮੈਂ ਛੇਤੀ ਹੀ ਤੁਹਾਡੇ ਪੈਸੇ ਵਾਪਸ ਕਰ ਦੇਵਾਂਗੀ, ਸੱਚ ਕਹਿੰਦੀ ਹਾਂ, ਪਰ ਹੁਣ ਮੈਨੂੰ ਪੈਸਿਆਂ ਦੀ ਸਖਤ ਜ਼ਰੂਰਤ ਹੈ, ਪਲੀਜ਼ ਵੀਰੇ। ਬਹੁਤ ਹਾੜੇ ਕੱਢਦੀ ਹੋਈ ਜੀਤੀ ਆਪਣੇ ਵੱਡੇ ਭਰਾ ਨੂੰ ਕਹਿ ਰਹੀ ਸੀ ਕਿ ਇਸ ਮੁਸੀਬਤ ਦੀ ਘੜੀ ਵਿੱਚ ਪੇਕਿਆਂ ਤੋਂ ਸਿਵਾ ਹੋਰ ਕੋਈ ਨਹੀਂ ਜੋ ਉਸ ਦੀ ਮਦਦ ਕਰ ਸਕੇ। ਪਰ ਜੀਤੀ ਦੇ ਭਰਾ ਨੇ ਦੋ ਟੁਕ ਸ਼ਬਦਾਂ ਵਿੱਚ ਇਹ ਕਹਿ ਕੇ ਫੋਨ ਰੱਖ ਦਿੱਤਾ ਕਿ ਹਜੇ ਮੇਰੇ ਕੋਲ ਪੈਸੇ ਨਹੀਂ ਹੈਗੇ ਤਾਂ ਮੈਂ ਕਿੱਥੋਂ ਦੇਵਾਂ। ਜੀਤੀ ਨੇ ਜਦ ਆਪਣੇ ਛੋਟੇ ਭਰਾ ਜਗਤਾਰ, ਜੋ ਕਿ ਆਪਣੇ ਪਰਿਵਾਰ ਨਾਲ ਬੰਗਲੌਰ ਵਿੱਚ ਰਹਿੰਦਾ ਹੈ, ਤੋਂ ਮਦਦ ਮੰਗੀ ਤਾਂ ਉਸਨੇ ਵੀ ਇਹ ਕਹਿ ਕੇ ਫੋਨ ਕੱਟ ਦਿੱਤਾ ਕਿ ਐਨੇ ਵੱਡੇ ਸ਼ਹਿਰ ਵਿੱਚ ਇੱਥੇ ਤਾਂ ਆਪਣਾ ਖਰਚਾ ਚਲਾਉਣਾ ਮੁਸ਼ਕਿਲ ਹੈ, ਤਾਂ ਉਹ ਉਸਨੂੰ ਪੈਸੇ ਕਿੱਥੋਂ ਦੇ ਸਕਦਾ ਹੈ। ਫਿਰ ਕਈ ਵਾਰ ਉਸਨੇ ਫੋਨ ਮਿਲਾਇਆ, ਪਰ ਉਸਦੇ ਭਰਾਵਾਂ ਨੇ ਫੋਨ ਬੰਦ ਕਰ ਦਿੱਤਾ ਤਾਂ ਕਿ ਜੀਤੀ ਫੋਨ ਕਰ ਕਰਕੇ ਉਹਨਾਂ ਨੂੰ ਪਰੇਸ਼ਾਨ ਨਾ ਕਰ ਸਕੇ। ਦੋਸਤ, ਨਾਤੇ, ਰਿਸ਼ਤੇਦਾਰਾਂ ਨੇ ਵੀ ਇਸ ਮੁਸੀਬਤ ਦੇ ਵਕਤ ਵਿੱਚ ਜੀਤੀ ਦੀ ਮਦਦ ਕਰਨ ਤੋਂ ਇਨਕਾਰ ਕਰ ਦਿੱਤਾ। ਜਦ ਆਪਣਿਆਂ ਨੇ ਹੀ ਮੂੰਹ ਮੋੜ ਲਿਆ ਤਾਂ ਪਰਾਇਆਂ ਤੋਂ ਕੀ ਆਸ। ਪਰ ਜੀਤੀ ਨੂੰ ਹੁਣ ਸਮਝ ਨਹੀਂ ਸੀ ਆ ਰਹੀ ਕਿ ਉਹ ਕੀ ਕਰੂਗੀ, ਕਿੱਥੋਂ ਪੈਸੇ ਲੈ ਕੇ ਆਊਗੀ। ਦੋਸਤੋ, ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਕਹਾਣੀ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਵਿਨੋਦ ਨੂੰ ਕੁਝ ਕਹਿ ਨਹੀਂ ਸੀ ਸਕਦੀ, ਕਿਉਂਕਿ ਉਹ ਤਾਂ ਆਪ ਹੀ ਹਸਪਤਾਲ ਦੇ ਬੈੱਡ ਤੇ ਪਿਆ ਤੇ ਬੱਚੇ ਕੀ ਸਮਝਣਗੇ ਉਸ ਦੀ ਪਰੇਸ਼ਾਨੀ। ਉਹਨਾਂ ਨੂੰ ਤਾਂ ਇਹੀ ਪਤਾ ਹੈ ਕਿ ਪਾਪਾ ਦੇ ਸੱਟ ਲੱਗੀ ਹੈ, ਇਸ ਲਈ ਹਸਪਤਾਲ ਵਿੱਚ ਦਾਖਲ ਨੇ, ਛੇਤੀ ਘਰ ਵਾਪਸ ਆ ਜਾਣਗੇ। ਵਿਨੋਦ ਦੇ ਐਕਸੀਡੈਂਟ ਦੇ ਬਾਰੇ ਵਿੱਚ ਦੱਸ ਕੇ ਉਹ ਬੱਚਿਆਂ ਨੂੰ ਟੈਨਸ਼ਨ ਨਹੀਂ ਸੀ ਦੇਣਾ ਚਾਹੁੰਦੀ, ਇਸ ਲਈ ਉਸਨੇ ਇੰਨਾ ਹੀ ਕਿਹਾ ਕਿ ਪਾਪਾ ਨੂੰ ਥੋੜ੍ਹੀਆਂ ਬਹੁਤੀਆਂ ਸੱਟਾਂ ਲੱਗੀਆਂ ਨੇ, ਛੇਤੀ ਠੀਕ ਹੋ ਕੇ ਘਰ ਆ ਜਾਣਗੇ। ਪਰ ਬਿੱਟੂ ਹੁਣ ਕੋਈ ਬੱਚਾ ਨਹੀਂ ਰਿਹਾ, ਸਭ ਸਮਝਦਾ ਸੀ। ਉਹ ਦਰਅਸਲ ਉਸ ਦਿਨ ਦਫ਼ਤਰ ਜਾਂਦੇ ਹੋਏ ਵਿਨੋਦ ਦੀ ਬਾਈਕ ਨੂੰ ਪਿੱਛੇ ਤੋਂ ਇੱਕ ਗੱਡੀ ਨੇ ਇੰਨੀ ਜ਼ੋਰ ਨਾਲ ਧੱਕਾ ਮਾਰਿਆ ਕਿ ਉਹ ਸਿੱਧੇ ਖਾਈ ਵਿੱਚ ਜਾ ਡਿੱਗਿਆ ਤੇ ਉਹ ਗੱਡੀ ਵਾਲਾ ਤਾਂ ਉੱਥੋਂ ਭੱਜ ਗਿਆ, ਪਰ ਨੇੜੇ-ਤੇੜੇ ਦੇ ਲੋਕਾਂ ਨੇ ਦੌੜ ਕੇ ਵਿਨੋਦ ਨੂੰ ਉੱਥੋਂ ਬਾਹਰ ਕੱਢਿਆ, ਨਹੀਂ ਤਾਂ ਸ਼ਾਇਦ ਉਹ ਉੱਥੇ ਪਿਆ ਪਿਆ ਹੀ ਮਰ ਜਾਂਦਾ। ਉਹਨਾਂ ਲੋਕਾਂ ਨੇ ਹੀ ਪੁਲਿਸ ਨੂੰ ਖਬਰ ਦਿੱਤੀ, ਛੇਤੀ ਹਸਪਤਾਲ ਪਹੁੰਚਾਇਆ ਗਿਆ। ਜੀਤੀ ਨੂੰ ਜਦ ਵਿਨੋਦ ਦੇ ਐਕਸੀਡੈਂਟ ਦੀ ਗੱਲ ਪਤਾ ਲੱਗੀ ਤਾਂ ਉਸਦੇ ਤਾਂ ਹੱਥ ਪੈਰ ਕੰਬਣ ਲੱਗੇ। ਦੋਨੋਂ ਬੱਚੇ ਸਕੂਲ ਵਿੱਚ ਸੀ, ਇਸ ਲਈ ਗਵਾਂਢੀਆਂ ਨੂੰ ਚਾਬੀ ਦੇ ਕੇ ਉਹ ਪਾਗਲਾਂ ਦੀ ਤਰ੍ਹਾਂ ਹਸਪਤਾਲ ਵੱਲ ਭੱਜੀ। ਡਾਕਟਰ ਨੇ ਜਦ ਦੱਸਿਆ ਕਿ ਉਸ ਐਕਸੀਡੈਂਟ ਵਿੱਚ ਵਿਨੋਦ ਦੇ ਦੋਨਾਂ ਪੈਰਾਂ ਦੀਆਂ ਹੱਡੀਆਂ ਟੁੱਟ ਗਈਆਂ ਨੇ, ਤਾਂ ਜੀਤੀ ਉੱਥੇ ਧੜੰਮ ਕਰਕੇ ਜ਼ਮੀਨ ਤੇ ਬੈਠ ਕੇ ਬਿਲਖ-ਬਿਲਖ ਕੇ ਰੋਣ ਲੱਗੀ। ਜੀਤੀ ਦੀ ਮਨੋਸਥਿਤੀ ਦੇਖ ਉਸੇ ਵਕਤ ਵਿਨੋਦ ਦੇ ਇੱਕ ਦੋਸਤ ਨੇ ਹਸਪਤਾਲ ਵਿੱਚ ਪੈਸੇ ਭਰ ਦਿੱਤੇ ਤਾਂ ਕਿ ਛੇਤੀ ਤੋਂ ਛੇਤੀ ਉਸ ਦਾ ਆਪਰੇਸ਼ਨ ਸ਼ੁਰੂ ਹੋ ਸਕੇ।
ਆਪਰੇਸ਼ਨ ਤੋਂ ਬਾਅਦ ਡਾਕਟਰ ਨੇ ਦੱਸਿਆ ਕਿ ਵਿਨੋਦ ਖਤਰੇ ਤੋਂ ਤਾਂ ਬਾਹਰ ਹੈ, ਪਰ ਹਜੇ ਉਸਨੂੰ ਪੂਰੀ ਤਰ੍ਹਾਂ ਠੀਕ ਹੋਣ ਦੇ ਲਈ ਘੱਟੋ-ਘੱਟ 6 ਮਹੀਨੇ ਲੱਗ ਹੀ ਜਾਣਗੇ। 6 ਮਹੀਨੇ ਸੋਚ ਕੇ ਹੀ ਜੀਤੀ ਦਾ ਦਿਮਾਗ ਘੁੰਮ ਗਿਆ, ਕਿਉਂਕਿ ਹੁਣ ਘਰ ਦਾ ਖਰਚਾ, ਵਿਨੋਦ ਦੀਆਂ ਦਵਾਈਆਂ, ਬੱਚਿਆਂ ਦੀ ਪੜ੍ਹਾਈ ਵਗੈਰਾ ਕਿਵੇਂ ਹੋਊਗੀ? 6 ਮਹੀਨੇ ਇਕੱਲੇ ਸਭ ਕੁਝ ਕਿਵੇਂ ਮੈਨੇਜ ਕਰੇਗੀ ਉਹ? ਪਰ ਜਦ ਇਨਸਾਨ ਤੇ ਦੁੱਖ ਆਉਂਦਾ ਹੈ ਤਾਂ ਸਹਿਣ ਕਰਨ ਦੀ ਸ਼ਕਤੀ ਵੀ ਆ ਜਾਂਦੀ ਹੈ। ਵਿਨੋਦ ਦਾ ਇੱਕ ਦੋਸਤ ਰਾਤ ਨੂੰ ਉਸਦੇ ਕੋਲ ਰੁਕ ਜਾਂਦਾ। ਸਵੇਰੇ ਜੀਤੀ ਬੱਚਿਆਂ ਨੂੰ ਸਕੂਲ ਭੇਜ ਕੇ ਘਰ ਦੇ ਸਾਰੇ ਕੰਮ ਨਿਪਟਾ ਕੇ ਫਟਾਫਟ ਹਸਪਤਾਲ ਆ ਜਾਂਦੀ। ਇਹਨਾਂ ਦਿਨਾਂ ਵਿੱਚ ਜਿਹੋ ਜਿਹੇ ਹਾਲਾਤਾਂ ਵਿੱਚੋਂ ਗੁਜ਼ਰ ਰਹੀ ਸੀ, ਉਹੀ ਜਾਣਦੀ ਸੀ। ਪੈਸੇ ਦੀ ਕਿੱਲਤ, ਘਰ ਬੱਚਿਆਂ ਦੀ ਦੇਖਭਾਲ, ਸਵੇਰੇ ਸ਼ਾਮ ਹਸਪਤਾਲ ਦੇ ਚੱਕਰ ਲਗਾਉਂਦੀ ਲਗਾਉਂਦੀ ਉਹ ਥੱਕ ਚੁੱਕੀ ਸੀ, ਤਨ ਤੇ ਮਨ ਦੋਨਾਂ ਨਾਲ। ਕਦੇ ਮਨ ਹੁੰਦਾ ਵਿਨੋਦ ਨੂੰ ਦੱਸੇ, ਪਰ ਉਹ ਤਾਂ ਖੁਦ ਹੀ ਬੈੱਡ ਤੇ ਪਿਆ ਦਰਦ ਨਾਲ ਤੜਫ ਰਿਹਾ, ਤਾਂ ਉਹ ਉਸਨੂੰ ਕੀ ਕਹੇ। ਦਰਦ ਦੇ ਮਾਰੇ ਜਦ ਵਿਨੋਦ ਚੀਕਣ ਲੱਗਦਾ ਤਾਂ ਜੀਤੀ ਭੱਜ ਕੇ ਜਾ ਕੇ ਨਰਸ ਨੂੰ ਬੁਲਾ ਲਿਆਉਂਦੀ ਤਾਂ ਕਿ ਉਹ ਉਸਨੂੰ ਦਰਦ ਦਾ ਇੰਜੈਕਸ਼ਨ ਲਗਾ ਸਕੇ ਤੇ ਵਿਨੋਦ ਚੈਨ ਦੀ ਨੀਂਦ ਸੋ ਸਕੇ। ਜਦ ਵਿਨੋਦ ਕਦੀ ਇੱਥੇ ਕਦੀ ਉੱਥੇ ਦਰਦ ਦੀ ਸ਼ਿਕਾਇਤ ਕਰਦਾ ਤਾਂ ਮਨ ਹੀ ਮਨ ਜੀਤੀ ਚਿੜ ਜਾਂਦੀ ਕਿ ਆਪ ਤਾਂ ਦੁੱਖ ਵਿੱਚ ਹੈ ਹੀ, ਪਰਿਵਾਰ ਨੂੰ ਵੀ ਦੁੱਖ ਵਿੱਚ ਪਾ ਰੱਖਿਆ। ਕੀ ਠੀਕ ਨਾਲ ਬਾਈਕ ਨਹੀਂ ਸੀ ਚਲਾ ਸਕਦੇ? ਕਿੰਨੀ ਵਾਰ ਸਮਝਾਇਆ ਸੀ ਉਸਨੇ ਕਿ ਮੋਟਰਸਾਈਕਲ ਤੇ ਨਹੀਂ, ਕਾਰ ਤੇ ਦਫ਼ਤਰ ਜਾਇਆ ਕਰੋ, ਪਰ ਵਿਨੋਦ ਹਮੇਸ਼ਾ ਕਹਿੰਦਾ, ਕਿਉਂ ਜ਼ਿਆਦਾ ਪੈਟਰੋਲ ਖਰਚ ਕਰੀਏ ਜਦ ਬਾਈਕ ਤੇ ਦਫ਼ਤਰ ਜਾਇਆ ਜਾ ਸਕਦਾ ਹੈ। ਪਰ ਕੁਝ ਪੈਸੇ ਬਚਾਉਣ ਦੇ ਚੱਕਰ ਵਿੱਚ ਕਿਹੋ ਜਿਹੇ ਚੱਕਰਾਂ ਵਿੱਚ ਪੈ ਗਈ, ਇਹ ਤਾਂ ਦੇਖੋ। ਪਰ ਕੀ ਗਰੰਟੀ ਸੀ ਕਿ ਕਾਰ ਨਾਲ ਵਿਨੋਦ ਦਾ ਐਕਸੀਡੈਂਟ ਨਹੀਂ ਹੋ ਸਕਦਾ ਸੀ? ਹੋਣੀ ਤਾਂ ਹੋ ਕੇ ਹੀ ਰਹਿੰਦੀ ਹੈ, ਚਾਹੇ ਜਿਵੇਂ ਵੀ ਹੋਵੇ। ਆਪਣੇ ਮਨ ਵਿੱਚ ਸੋਚ ਜੀਤੀ ਆਪਣੇ ਆਪ ਨੂੰ ਸਮਝਾਉਂਦੀ, ਪਰ ਇਹ ਸਭ ਜੋ ਸਮੱਸਿਆਵਾਂ ਉਸਦੇ ਸਾਹਮਣੇ ਆ ਖੜੀਆਂ ਸੀ, ਉਹਨਾਂ ਨਾਲ ਉਹ ਇਕੱਲੇ ਕਿਵੇਂ ਨਿਪਟ ਰਹੀ ਸੀ, ਉਹ ਉਹੀ ਜਾਣਦੀ ਹੈ। ਅੱਜ ਸੋਚਦੀ ਹੈ, ਪੈਸੇ ਬਚਾ ਕੇ ਰੱਖਣ ਦੀ ਆਦਤ ਪਾਉਂਦੀ ਤਾਂ ਉਸਨੂੰ ਐਵੇਂ ਸਾਰਿਆਂ ਦੇ ਸਾਹਮਣੇ ਹੱਥ ਨਾ ਫੈਲਾਉਣੇ ਪੈਂਦੇ। ਘਰ ਖਰਚਾ ਕਰਕੇ ਜੋ ਵੀ ਪੈਸੇ ਬਚਦੇ, ਉਹਨਾਂ ਨਾਲ ਉਹ ਸ਼ਾਪਿੰਗ ਕਰ ਆਉਂਦੀ। ਪੈਸੇ ਆਉਂਦੇ ਹੀ ਉਸਦੇ ਹੱਥਾਂ ਵਿੱਚ ਖੁਜਲੀ ਹੋਣ ਲੱਗਦੀ ਸੀ। ਵਿਨੋਦ ਨੂੰ ਪਤਾ ਸੀ ਕਿ ਉਹ ਖਰਚੀਲੀ ਹੈ, ਤਾਂ ਹੀ ਤਾਂ ਉਸਦੇ ਹੱਥ ਵਿੱਚ ਕੋਈ ਕਾਰਡ ਵਗੈਰਾ ਨਹੀਂ ਸੀ ਦਿੰਦਾ ਉਹ। ਇੱਕ ਪੇਕੇ ਹੀ ਸੀ ਜਿਸ ਤੋਂ ਜੀਤੀ ਨੂੰ ਆਸ ਸੀ, ਪਰ ਉਹਨਾਂ ਨੇ ਵੀ ਜੀਤੀ ਦੀ ਮਦਦ ਕਰਨ ਤੋਂ ਇਨਕਾਰ ਕਰ ਦਿੱਤਾ। ਭਰਾਵਾਂ ਦਾ ਪਰਾਇਆਪਨ ਦੇਖ ਕੇ ਜੀਤੀ ਦੇ ਦਿਲ ਨੂੰ ਕਿੰਨੀ ਠੇਸ ਪਹੁੰਚੀ ਸੀ, ਉਹੀ ਜਾਣਦੀ ਹੈ।
ਪਰ ਕਿਸ ਨੂੰ ਕਹੇ ਉਹ ਆਪਣਾ ਦਰਦ? ਜਿਸ ਭਰਾ ਨੇ ਬਚਪਨ ਤੋਂ ਉਸਨੂੰ ਇੱਕ ਪਿਤਾ ਦੀ ਤਰ੍ਹਾਂ ਪਿਆਰ ਕੀਤਾ, ਅੱਜ ਕਿਵੇਂ ਉਹ ਇੱਕਦਮ ਹੀ ਪਰਾਇਆ ਹੋ ਗਿਆ। ਸੋਚ ਕੇ ਹੀ ਉਸ ਦੀਆਂ ਅੱਖਾਂ ਵਿੱਚ ਹੰਝੂ ਨਹੀਂ ਸੀ ਰੁਕ ਰਹੇ। ਜਿਸ ਛੋਟੇ ਭਰਾ ਨੂੰ ਜੀਤੀ ਨੇ ਆਪਣੀ ਗੋਦੀ ਵਿੱਚ ਖੜਾਇਆ, ਅੱਜ ਉਸੇ ਭਾਈ ਨੂੰ ਭੈਣ ਦਾ ਦਰਦ ਦਿਖਾਈ ਨਹੀਂ ਦਿੱਤਾ। ਕਿਵੇਂ ਪਲਟ ਕੇ ਬੋਲ ਦਿੱਤਾ ਕਿ ਇੱਥੇ ਤਾਂ ਆਪਣੇ ਹੀ ਖਰਚੇ ਨਹੀਂ ਪੂਰੇ ਹੁੰਦੇ। ਇਹੀ ਜੀਤੀ ਆਪਣੇ ਭਰਾਵਾਂ ਨੂੰ ਰੱਖੜੀ ਬੰਨ੍ਹਦੀ ਆਈ ਹੈ, ਉਹਨਾਂ ਦੀ ਲੰਬੀ ਉਮਰ ਦੀਆਂ ਦੁਆਵਾਂ ਮੰਗਦੀ ਆਈ ਹੈ, ਪਰ ਅੱਜ ਉਸ ਤੇ ਮੁਸੀਬਤ ਦਾ ਪਹਾੜ ਟੁੱਟ ਪਿਆ ਤਾਂ ਕਿਵੇਂ ਉਹਨਾਂ ਭਰਾਵਾਂ ਨੇ ਉਸ ਤੋਂ ਮੂੰਹ ਫੇਰ ਲਿਆ। ਕਹਾਵਤ ਹੈ, ਹਾਥੀ ਦੇ ਦੰਦ ਖਾਣ ਦੇ ਹੋਰ ਤੇ ਦਿਖਾਉਣ ਦੇ ਹੋਰ। ਸਮਾਜ ਦੀਆਂ ਨਜ਼ਰਾਂ ਵਿੱਚ ਇੱਕ ਚੰਗੇ ਭਰਾ ਬਣਨ ਦਾ ਸਿਰਫ ਦਿਖਾਵਾ ਕੀਤਾ ਉਹਨਾਂ ਨੇ, ਪਰ ਅੱਜ ਜਦ ਸੱਚ ਵਿੱਚ ਕੁਝ ਕਰਨ ਦੀ ਵਾਰੀ ਆਈ ਤਾਂ ਹੱਥ ਖੜ੍ਹੇ ਕਰ ਦਿੱਤੇ। ਜੀਤੀ ਦੇ ਭਰਾ ਭਾਬੀਆਂ ਦਾ ਕੁਝ ਮਹੀਨਿਆਂ ਤੋਂ ਅਜੀਬ ਵਿਵਹਾਰ ਹੋ ਗਿਆ ਸੀ, ਕਿਉਂਕਿ ਜਦ ਵੀ ਜੀਤੀ ਤੀਜ ਤਿਉਹਾਰ ਤੇ ਆਪਣੇ ਪੇਕੇ ਜਾਂਦੀ, ਉਹਨਾਂ ਵਿੱਚ ਝਗੜਾ ਸ਼ੁਰੂ ਹੋ ਜਾਂਦਾ। ਹਮੇਸ਼ਾ ਦੀ ਤਰ੍ਹਾਂ ਭਾਵਨਾਵਾਂ ਵਿੱਚ ਵਹਿ ਕੇ ਜੀਤੀ ਸਾਰਿਆਂ ਲਈ ਤੋਹਫੇ ਲੈ ਕੇ ਜਾਂਦੀ, ਪਰ ਕਿਵੇਂ ਉਸ ਦੀਆਂ ਭਾਬੀਆਂ ਉਸਦੇ ਲਿਆਂਦੇ ਹੋਏ ਤੋਹਫਿਆਂ ਨੂੰ ਕਿਸੇ ਕੋਨੇ ਵਿੱਚ ਰੱਖ ਦਿੰਦੀਆਂ ਤੇ ਕਹਿੰਦੀਆਂ, ਹੁਣ ਇਹ ਸਭ ਲਿਆਉਣ ਦੀ ਕੀ ਜ਼ਰੂਰਤ ਸੀ। ਜਿੰਨੀ ਖੁਸ਼ ਹੋ ਕੇ ਜੀਤੀ ਆਪਣੇ ਪੇਕੇ ਜਾਂਦੀ, ਓਨੀ ਹੀ ਦੁਖੀ ਹੋ ਕੇ ਵਾਪਸ ਆ ਜਾਂਦੀ। ਫਿਰ ਵੀ ਕਦੇ ਉਸਨੂੰ ਇਹ ਨਹੀਂ ਸੀ ਲੱਗਿਆ ਕਿ ਉਸਦਾ ਪੇਕਾ ਘਰ ਪਹਿਲੇ ਵਰਗਾ ਨਹੀਂ ਰਿਹਾ। ਉਸਨੂੰ ਤਾਂ ਹੁਣ ਵੀ ਇਹੀ ਲੱਗਦਾ ਕਿ ਉਸਦੇ ਭਰਾ ਭਾਬੀ ਉਸ ਨਾਲ ਬਹੁਤ ਪਿਆਰ ਕਰਦੇ ਨੇ, ਪਰ ਅੱਜ ਉਸਦੇ ਸਾਰੇ ਵਹਿਮ ਭਰਮ ਟੁੱਟ ਚੁੱਕੇ ਸੀ। ਆਪਣੇ ਸਹੁਰਿਆਂ ਤੋਂ ਤਾਂ ਜੀਤੀ ਕਿਸ ਮੂੰਹ ਨਾਲ ਮਦਦ ਮੰਗਦੀ, ਕਿਉਂਕਿ ਉਸਨੇ ਹੀ ਤਾਂ ਉਹਨਾਂ ਨਾਲ ਆਪਣੇ ਸਾਰੇ ਰਿਸ਼ਤੇ ਨਾਤੇ ਖਤਮ ਕਰ ਲਏ ਸੀ। ਵਿਨੋਦ ਦੇ ਦਿਲ ਵਿੱਚ ਵੀ ਇੰਨੀ ਨਫ਼ਰਤ ਭਰ ਦਿੱਤੀ ਕਿ ਵਿਨੋਦ ਨਹੀਂ ਸੀ ਚਾਹੁੰਦਾ ਕਿ ਉਹ ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਦਖਲ ਦੇਣ ਜਾਂ ਇੱਥੇ ਆਉਣ। ਆਪਣੇ ਪਰਿਵਾਰ ਵਾਲਿਆਂ ਨੂੰ ਦੇਖਣਾ ਵੀ ਨਹੀਂ ਸੀ ਚਾਹੁੰਦਾ। ਜੀਤੀ ਇਹ ਕਹਿ ਕਹਿ ਕੇ ਉਸਦੇ ਕੰਨ ਭਰਦੀ ਕਿ ਪਰਿਵਾਰ ਵਾਲੇ ਉਸਦੀਆਂ ਸੁੱਖ ਸੁਵਿਧਾਵਾਂ ਤੇ ਉਸਦੀ ਅਮੀਰੀ ਤੋਂ ਜਲਦੇ ਨੇ। ਉਸਦੇ ਮਾਤਾ-ਪਿਤਾ ਵਿਨੋਦ ਤੋਂ ਜ਼ਿਆਦਾ ਆਪਣੇ ਵੱਡੇ ਨੂੰਹ ਪੁੱਤ ਨੂੰ ਤੇ ਉਹਨਾਂ ਦੇ ਬੱਚਿਆਂ ਨੂੰ ਜ਼ਿਆਦਾ ਪਿਆਰ ਕਰਦੇ ਨੇ, ਤਾਂ ਹੀ ਤਾਂ ਹਰ ਵਕਤ ਉਹਨਾਂ ਨੂੰ ਉਹਨਾਂ ਦੀ ਹੀ ਚਿੰਤਾ ਲੱਗੀ ਰਹਿੰਦੀ ਹੈ। ਜੀਤੀ ਇਹ ਕਹਿ ਕੇ ਵਿਨੋਦ ਦੇ ਮਨ ਵਿੱਚ ਉਹਨਾਂ ਦੇ ਲਈ ਜ਼ਹਿਰ ਭਰਦੀ ਰਹਿੰਦੀ ਕਿ ਕਿਤੇ ਘਰ ਅਤੇ ਜ਼ਮੀਨ ਜਾਇਦਾਦ ਵੀ ਉਸਦੇ ਮੰਮੀ ਪਾਪਾ ਆਪਣੇ ਵੱਡੇ ਪੁੱਤ ਦੇ ਨਾਮ ਨਾ ਕਰ ਦੇਣ। ਜੀਤੀ ਦੀਆਂ ਗੱਲਾਂ ਵਿੱਚ ਆ ਕੇ ਵਿਨੋਦ ਨੂੰ ਲੱਗਣ ਲੱਗਿਆ ਸੀ ਕਿ ਉਸਦੇ ਮੰਮੀ ਡੈਡੀ ਉਸ ਤੋਂ ਜ਼ਿਆਦਾ ਉਸਦੇ ਵੱਡੇ ਭਰਾ ਨੂੰ ਪਿਆਰ ਕਰਦੇ ਨੇ, ਤਾਂ ਹੀ ਤਾਂ ਜਦ ਦੇਖੋ ਉਹਨਾਂ ਦੀ ਹੀ ਫਿਕਰ ਲੱਗੀ ਰਹਿੰਦੀ ਹੈ ਉਹਨਾਂ ਨੂੰ।
ਪਰ ਵਿਨੋਦ ਇਹ ਗੱਲ ਭੁੱਲ ਗਿਆ ਕਿ ਪੈਸੇ ਦੀ ਕਮੀ ਦੇ ਬਾਵਜੂਦ ਉਸਦੇ ਪਾਪਾ ਨੇ ਉਸ ਨੂੰ ਹੀ ਬਾਹਰ ਪੜ੍ਹਨ ਭੇਜਿਆ ਤਾਂ ਕਿ ਉਹ ਵੱਡਾ ਇੰਜੀਨੀਅਰ ਬਣ ਸਕੇ। ਉਦੋਂ ਉਸਦਾ ਵੱਡਾ ਭਰਾ ਬੋਲ ਸਕਦਾ ਸੀ ਕਿ ਉਸ ਨੂੰ ਸ਼ਹਿਰ ਪੜ੍ਹਨ ਕਿਉਂ ਨਹੀਂ ਭੇਜਿਆ ਗਿਆ, ਉਸ ਨੂੰ ਕਿਉਂ ਨਹੀਂ ਇੰਜੀਨੀਅਰ ਬਣਾਇਆ, ਕਿਉਂ ਉਸ ਨੂੰ 12ਵੀਂ ਤੱਕ ਪੜ੍ਹਾ ਕੇ ਖੇਤੀਬਾੜੀ ਵਿੱਚ ਲਗਾ ਦਿੱਤਾ ਗਿਆ। ਪਰ ਕਦੇ ਉਸਨੇ ਆਪਣੇ ਮੂੰਹ ਨਾਲ ਅਜਿਹੀ ਗੱਲ ਨਹੀਂ ਕੱਢੀ, ਬਲਕਿ ਉਹ ਤਾਂ ਖੁਸ਼ ਹੁੰਦਾ ਸੀ ਆਪਣੇ ਛੋਟੇ ਭਰਾ ਨੂੰ ਇੰਨੀ ਵੱਡੀ ਪੋਸਟ 'ਤੇ ਦੇਖ ਕੇ। ਜਦ ਵੀ ਵਿਨੋਦ ਦਾ ਵੱਡਾ ਭਰਾ ਉਸਦੇ ਘਰ ਆਉਂਦਾ ਤਾਂ ਉਸਦੇ ਰਹਿਣ ਸਹਿਣ ਤੇ ਤੌਰ ਤਰੀਕੇ ਨੂੰ ਦੇਖ ਕੇ ਖੁਸ਼ ਹੋ ਜਾਂਦਾ। ਜੀਤੀ ਦੀ ਸੱਸ ਤੇ ਸਹੁਰਾ ਵੀ ਜਦ ਦਿੱਲੀ ਆਉਂਦੇ ਤਾਂ ਆਪਣੇ ਨਾਲ ਘਰ ਤੋਂ ਬਣਾਇਆ ਘੀ, ਪੇੜੇ, ਹੋਰ ਦੇਸੀ ਚੀਜ਼ਾਂ ਲੈ ਕੇ ਆਉਂਦੇ। ਪਰ ਖੁਸ਼ ਹੋਣ ਦੀ ਬਜਾਏ ਜੀਤੀ ਮੂੰਹ ਬਣਾਉਂਦੇ ਹੋਏ ਕਹਿੰਦੀ, ਕੌਣ ਖਾਂਦਾ ਇਹ ਸਭ ਚੀਜ਼ਾਂ, ਬੇਕਾਰ ਵਿੱਚ ਨਾ ਲਿਆਇਆ ਕਰੋ, ਬਰਬਾਦ ਹੀ ਹੁੰਦੀਆਂ ਨੇ ਇੱਥੇ ਲਿਆ ਕੇ। ਕਹਿ ਕੇ ਉਹ ਆਪਣੀ ਸੱਸ ਦੇ ਸਾਹਮਣੇ ਹੀ ਉਹਨਾਂ ਸਾਰੀਆਂ ਚੀਜ਼ਾਂ ਨੂੰ ਘਰ ਦੇ ਨੌਕਰਾਂ ਨੂੰ ਦੇ ਦਿੰਦੀ। ਵਿਚਾਰੀ ਉਸਦੀ ਸੱਸ ਨੂੰ ਕਿੰਨਾ ਬੁਰਾ ਲੱਗਦਾ ਹੋਵੇਗਾ, ਇਹ ਉਸਨੇ ਕਦੇ ਨਹੀਂ ਸੋਚਿਆ ਸੀ। ਉਹਨਾਂ ਦੇ ਆਉਣ ਨਾਲ ਘਰ ਦੇ ਕੰਮ ਵੱਧ ਜਾਂਦੇ ਸੀ, ਜਗ੍ਹਾ ਥੋੜ੍ਹੀ ਪੈ ਜਾਂਦੀ ਹੈ। ਇਸ ਗੱਲ ਦੀ ਵੀ ਉਹ ਵਿਨੋਦ ਨੂੰ ਸ਼ਿਕਾਇਤ ਕਰਦੀ। ਜੀਤੀ ਇਹ ਬੋਲ ਕੇ ਵਿਨੋਦ ਦੇ ਕੰਨ ਭਰਦੀ, ਤੁਹਾਨੂੰ ਪਤਾ ਤੁਹਾਡੇ ਮੰਮੀ ਡੈਡੀ ਕਹਿ ਰਹੇ ਸੀ ਕਿ ਵਿਨੋਦ ਦੀ ਤਾਂ ਇੰਨੀ ਚੰਗੀ ਨੌਕਰੀ ਹੈ, ਆਪਣੇ ਦੋਨੋਂ ਮੁੰਡਿਆਂ ਨੂੰ ਵੱਡੇ ਵੱਡੇ ਸਕੂਲਾਂ ਵਿੱਚ ਪੜ੍ਹਾ ਲਿਖਾ ਸਕਦਾ, ਪਰ ਵਿਚਾਰਾ ਵੱਡਾ ਕੀ ਕਰੂਗਾ, ਕਿਵੇਂ ਤਿੰਨ ਤਿੰਨ ਧੀਆਂ ਨੂੰ ਪਾਲੂਗਾ। ਸੋਚ ਕੇ ਹੀ ਸਾਨੂੰ ਚਿੰਤਾ ਹੁੰਦੀ ਹੈ। ਤੁਹਾਡੇ ਮੰਮੀ ਡੈਡੀ ਦੇ ਬੋਲਣ ਦਾ ਮਤਲਬ ਹੈ ਕਿ ਅਸੀਂ ਆਪਣਾ ਹਿੱਸਾ ਛੱਡ ਦਈਏ। ਅਸੀਂ ਕਿਉਂ ਆਪਣਾ ਹਿੱਸਾ ਛੱਡੀਏ? ਮੈਂ ਤਾਂ ਕਹਿੰਦੀ ਹਾਂ ਜਿੰਨੀ ਛੇਤੀ ਹੋ ਸਕੇ ਆਪਣਾ ਹਿੱਸਾ ਲੈ ਕੇ ਕੰਮ ਖਤਮ ਕਰੋ। ਕੱਲ੍ਹ ਨੂੰ ਜੇ ਤੁਹਾਡੇ ਮੰਮੀ ਪਾਪਾ ਨਾ ਰਹੇ ਤਾਂ ਤੁਹਾਡੇ ਭਰਾ ਭਰਜਾਈ ਸਾਰੀ ਸੰਪਤੀ ਹੜੱਪ ਕਰ ਲੈਣਗੇ, ਫਿਰ ਸਮਝ ਲਿਓ ਕੁਝ ਹੱਥ ਨਹੀਂ ਆਉਣਾ ਸਾਡੇ। ਕਦੋਂ ਤੋਂ ਸੋਚ ਰਹੀ ਹਾਂ ਇੱਕ ਵੱਡਾ 3 ਕਮਰਿਆਂ ਵਾਲਾ ਘਰ ਹੋਵੇ ਸਾਡਾ। ਬੱਚੇ ਵੱਡੇ ਹੋ ਰਹੇ ਨੇ ਤਾਂ ਉਹਨਾਂ ਨੂੰ ਵੀ ਆਪਣਾ ਆਪਣਾ ਕਮਰਾ ਚਾਹੀਦਾ ਕਿ ਨਹੀਂ? ਜੀਤੀ ਦੀ ਕਹੀ ਇੱਕ ਇੱਕ ਗੱਲ ਵਿਨੋਦ ਨੂੰ ਸਹੀ ਲੱਗਣ ਲੱਗੀ ਸੀ। ਉਸ ਨੂੰ ਲੱਗਣ ਲੱਗਿਆ ਕਿ ਜੇ ਉਸਦੇ ਮੰਮੀ ਡੈਡੀ ਨੂੰ ਕੁਝ ਹੋ ਗਿਆ ਤਾਂ ਕਿਤੇ ਉਸਦੇ ਭਰਾ ਭਰਜਾਈ ਸਾਰੀ ਸੰਪਤੀ ਆਪਣੇ ਨਾਂ ਨਾ ਕਰਵਾ ਲੈਣ। ਇਸ ਲਈ ਆਪਣੇ ਮੰਮੀ ਡੈਡੀ ਨਾਲ ਲੜ ਝਗੜ ਕੇ ਵਿਨੋਦ ਨੇ ਆਪਣਾ ਹਿੱਸਾ ਆਪਣੇ ਨਾਮ ਕਰਵਾ ਲਿਆ ਤੇ ਫਿਰ ਉਸ ਸੰਪਤੀ ਨੂੰ ਵੇਚ ਕੇ ਇੱਥੇ ਦਿੱਲੀ ਵਿੱਚ ਇੱਕ ਵੱਡਾ ਘਰ ਖਰੀਦ ਲਿਆ। ਵਿਨੋਦ ਤੇ ਜੀਤੀ ਦੇ ਪਰਾਏਪਨ ਤੋਂ ਦੁਖੀ ਹੋ ਕੇ ਉਹਨਾਂ ਨੇ ਉਸਦੇ ਘਰ ਆਉਣਾ ਜਾਣਾ ਹੀ ਛੱਡ ਦਿੱਤਾ। ਫਿਰ ਹੁਣ ਜੀਤੀ ਤਾਂ ਇਹੀ ਚਾਹੁੰਦੀ ਸੀ ਕਿ ਉਸਦੇ ਸਹੁਰੇ ਉਹਨਾਂ ਤੋਂ ਦੂਰ ਰਹਿਣ ਤਾਂ ਕਿ ਉਹ ਆਪਣੇ ਪੇਕਿਆਂ ਨਾਲ ਖੁੱਲ੍ਹ ਕੇ ਵਰਤ ਸਕੇ।
ਜਦ ਵੀ ਉਸਦੇ ਪੇਕੇ ਦਿੱਲੀ ਆਉਂਦੇ, ਉਹ ਪਾਗਲਾਂ ਦੀ ਤਰ੍ਹਾਂ ਉਹਨਾਂ ਦੀ ਖਾਤਰਦਾਰੀ ਵਿੱਚ ਲੱਗ ਜਾਂਦੀ। ਸਿਰਫ ਜੀਤੀ ਹੀ ਨਹੀਂ, ਵਿਨੋਦ ਵੀ ਉਹਨਾਂ ਲਈ ਕੁਝ ਵੀ ਕਰਨ ਨੂੰ ਤਿਆਰ ਰਹਿੰਦਾ। ਉਹਨਾਂ ਦੀ ਖਾਤਰਦਾਰੀ ਵਿੱਚ ਕੋਈ ਕਮੀ ਨਾ ਰਹੇ, ਇਸ ਲਈ ਉਹ ਛੁੱਟੀ ਲੈ ਕੇ ਤੈਨਾਤ ਰਹਿੰਦਾ। ਕਦੇ-ਕਦੇ ਤਾਂ ਮਹੀਨਾ ਭਰ ਉਹ ਜੀਤੀ ਦੇ ਘਰ ਰਹਿ ਜਾਂਦੇ, ਕਿਉਂਕਿ ਕਿੱਥੇ ਬਿਹਾਰ ਦਾ ਛੋਟਾ ਜਿਹਾ ਸ਼ਹਿਰ ਤੇ ਕਿੱਥੇ ਦਿੱਲੀ ਵਰਗਾ ਵੱਡਾ ਸ਼ਹਿਰ। ਆਉਂਦੇ ਤਾਂ ਫਿਰ ਜਾਣ ਦਾ ਮਨ ਹੀ ਨਾ ਹੁੰਦਾ ਉਹਨਾਂ ਦਾ। ਕੀ ਉਦੋਂ ਜੀਤੀ ਦੇ ਘਰ ਦਾ ਬਜਟ ਨਹੀਂ ਸੀ ਵਿਗੜਦਾ? ਕੀ ਉਸਦੇ ਪੇਕਿਆਂ ਦੇ ਆਉਣ ਤੇ ਉਸਦਾ ਘਰ ਛੋਟਾ ਨਹੀਂ ਸੀ ਪੈਂਦਾ? ਕਿਵੇਂ ਖੁਸ਼ੀ-ਖੁਸ਼ੀ ਉਹ ਉਹਨਾਂ ਦੇ ਲਈ ਰੋਜ਼ ਨਵੇਂ-ਨਵੇਂ ਪਕਵਾਨ ਬਣਾਉਂਦੀ ਤੇ ਖਿਲਾਉਂਦੀ ਸੀ। ਛੁੱਟੀ ਲੈ, ਪੈਟਰੋਲ ਖਰਚ ਕਰ ਵਿਨੋਦ ਉਹਨਾਂ ਨੂੰ ਦਿੱਲੀ ਦੀ ਸੈਰ ਕਰਵਾਉਂਦਾ, ਵੱਡੇ-ਵੱਡੇ ਹੋਟਲਾਂ ਵਿੱਚ ਪਾਰਟੀਆਂ ਦਿੰਦਾ, ਪਰ ਕਦੇ ਉਫ਼ ਤੱਕ ਨਹੀਂ ਸੀ ਕਰਦਾ ਕਿ ਇੰਨਾ ਖਰਚ ਕਿਉਂ ਕਰਦੀ ਐਂ, ਕਿੱਥੋਂ ਲਿਆਉਂਗਾ ਮੈਂ ਪੈਸੇ। ਜਦ ਉਹ ਇੱਥੋਂ ਜਾਣ ਲੱਗਦੇ ਤਾਂ ਵੀ ਜੀਤੀ ਸਾਰਿਆਂ ਲਈ ਮਹਿੰਗੇ-ਮਹਿੰਗੇ ਗਿਫਟ ਖਰੀਦਦੀ, ਇਹ ਬੋਲ ਕੇ ਕਿ ਧੀ ਦਾ ਕੋਈ ਹੱਕ ਨਹੀਂ ਹੁੰਦਾ ਆਪਣੇ ਪੇਕੇ ਵਾਲਿਆਂ ਲਈ ਕੁਝ ਕਰਨ ਦਾ। ਪਰ ਅੱਜ ਉਹੀ ਪੇਕਿਆਂ ਨੇ ਕਿਵੇਂ ਉਸ ਨੂੰ ਠੇਂਗਾ ਦਿਖਾ ਦਿੱਤਾ। ਜੀਤੀ ਨੂੰ ਦੁੱਖ ਤਾਂ ਇਸ ਗੱਲ ਦਾ ਸੀ ਕਿ ਭਾਬੀਆਂ ਤਾਂ ਫਿਰ ਦੂਸਰੇ ਘਰ ਦੀਆਂ ਨੇ, ਪਰ ਦੋਨੋਂ ਭਰਾ ਤਾਂ ਉਸਦੇ ਆਪਣੇ ਸੀ ਨਾ, ਫਿਰ ਕਿਵੇਂ ਉਹਨਾਂ ਨੂੰ ਉਸਦਾ ਦੁੱਖ ਨਜ਼ਰ ਨਹੀਂ ਆਇਆ। ਮਾਂ ਦੇ ਜਾਣ ਤੋਂ ਬਾਅਦ ਜਿਨ੍ਹਾਂ ਭਰਾਵਾਂ ਨੂੰ ਉਸਨੇ ਪਿਤਾ ਦਾ ਦਰਜਾ ਦਿੱਤਾ, ਭਾਬੀਆਂ ਨੂੰ ਮਾਂ ਦਾ, ਉਹਨਾਂ ਨੇ ਇਸ ਮੁਸੀਬਤ ਦੀ ਘੜੀ ਵਿੱਚ ਉਸ ਤੋਂ ਮੂੰਹ ਮੋੜ ਲਿਆ। ਹਜੇ ਵੀ ਜੀਤੀ ਨੂੰ ਇਸ ਗੱਲ ਦਾ ਵਿਸ਼ਵਾਸ ਨਹੀਂ ਸੀ ਹੋ ਰਿਹਾ ਕਿ ਉਸਦੇ ਭਰਾਵਾਂ ਨੇ ਉਸਦੀ ਮਦਦ ਕਰਨ ਤੋਂ ਇਨਕਾਰ ਕਰ ਦਿੱਤਾ। ਸਹੀ ਕਹਿੰਦੇ ਨੇ ਲੋਕ ਕਿ ਸੁੱਖ ਵਿੱਚ ਸਾਰੇ ਆ ਜਾਂਦੇ ਨੇ, ਦੁੱਖ ਵਿੱਚ ਕੋਈ ਨਹੀਂ ਆਉਂਦਾ। ਜਦ ਉਸਦੇ ਕੋਲ ਪੈਸਾ ਸੀ, ਕਿਵੇਂ ਉਹ ਲਾਡ ਪਿਆਰ ਦਿਖਾ ਦਿਖਾ ਕੇ ਉਸ ਕੋਲ ਆਉਂਦੇ, ਪਰ ਅੱਜ ਉਹੀ ਮੁਸੀਬਤ ਪੈਣ ਤੇ ਦੇਖਣ ਤੱਕ ਨਹੀਂ ਆਏ। ਸ਼ਾਇਦ ਇਹੀ ਸੋਚ ਕੇ ਕਿ ਕਿਤੇ ਹਸਪਤਾਲ ਦੇ ਸਾਰੇ ਬਿੱਲ ਉਹਨਾਂ ਨੂੰ ਹੀ ਨਾ ਚੁਕਾਉਣੇ ਪੈ ਜਾਣ, ਇਸ ਲਈ ਕੋਈ ਵੀ ਬਹਾਨਾ ਬਣਾ ਦਿੱਤਾ। ਸੋਚਦੇ ਹੋਏ ਜੀਤੀ ਨੇ ਇੱਕ ਡੂੰਘਾ ਸਾਹ ਲਿਆ ਕਿ ਉਸੇ ਵਕਤ ਨਰਸ ਆ ਕੇ ਉਸ ਨੂੰ ਦਵਾਈ ਦਾ ਪਰਚਾ ਥਮਾ ਗਈ ਤੇ ਕਿਹਾ ਕਿ ਇਹ ਦਵਾਈਆਂ ਹੁਣੇ ਲੈ ਆਓ। ਹੁਣ ਤੱਕ ਤਾਂ ਗਿਰਵੀ ਰੱਖੀਆਂ ਦੋ ਸੋਨੇ ਦੀਆਂ ਚੂੜੀਆਂ ਨਾਲ ਖਰਚੇ ਚੱਲ ਰਹੇ ਸੀ, ਪਰ ਹੁਣ ਅੱਗੇ ਉਹ ਕੀ ਕਰੂਗੀ, ਸਮਝ ਨਹੀਂ ਸੀ ਆ ਰਿਹਾ। ਕਦੇ ਇਹਨਾਂ ਭਰਾ ਭਤੀਜਿਆਂ ਤੇ ਜੀਤੀ ਨੇ ਦੋਨਾਂ ਹੱਥਾਂ ਨਾਲ ਪੈਸੇ ਲੁਟਾਏ ਸੀ, ਪਰ ਅੱਜ ਉਹੀ ਇੱਕ ਇੱਕ ਪੈਸੇ ਲਈ ਮੁਹਤਾਜ ਹੋ ਰਹੀ ਹੈ। ਉਸਦੇ ਖਰਚੀਲੇ ਸੁਭਾਅ ਨੂੰ ਦੇਖ ਕੇ ਕਦੇ-ਕਦੇ ਵਿਨੋਦ ਕਹਿੰਦਾ ਕਿ ਘਰ ਖਰਚ ਤੋਂ ਜੋ ਵੀ ਪੈਸੇ ਬਚਦੇ ਆ, ਉਹਨਾਂ ਨੂੰ ਬੱਚਤ ਖਾਤੇ ਵਿੱਚ ਪਾ ਕੇ ਭੁੱਲ ਜਾਇਆ ਕਰ, ਦੇਖੀਂ ਕਦੇ ਨਾ ਕਦੇ ਕੰਮ ਆਉਣਗੇ। ਪਰ ਹੱਸਦੇ ਹੋਏ ਜੀਤੀ ਕਹਿੰਦੀ ਕਿ ਜ਼ਿੰਦਗੀ 4 ਦਿਨਾਂ ਦੀ ਹੁੰਦੀ ਹੈ, ਖਾਓ ਪੀਓ ਐਸ਼ ਕਰੋ।
ਕਦੇ ਉਸਨੇ ਵਿਨੋਦ ਦੀਆਂ ਗੱਲਾਂ ਨੂੰ ਸੀਰੀਅਸਲੀ ਲਿਆ ਹੀ ਨਹੀਂ, ਪਰ ਕੁਝ ਪੈਸੇ ਜੋੜੇ ਹੁੰਦੇ ਤਾਂ ਅੱਜ ਇਹ ਨੌਬਤ ਨਾ ਆਉਂਦੀ। ਵਿਨੋਦ ਦੇ ਲਈ ਸੀਮਤ ਆਮਦਨੀ ਤੇ ਵੱਧਦੀ ਮਹਿੰਗਾਈ ਵਿੱਚ ਘਰ ਚਲਾਉਣਾ ਕਿੰਨਾ ਮੁਸ਼ਕਲ ਹੋ ਜਾਂਦਾ ਸੀ, ਇਹ ਜੀਤੀ ਸਮਝਦੀ ਹੀ ਨਹੀਂ ਸੀ। ਦਿੱਲੀ ਵਰਗੇ ਮਹਾਨਗਰ ਵਿੱਚ ਇੱਕ ਇੰਜੀਨੀਅਰ ਦੀ ਤਨਖਾਹ ਨਾਲ ਸਿਰਫ ਦੋ ਬੱਚਿਆਂ ਦੀ ਪੜ੍ਹਾਈ ਵਿੱਚ ਹੀ ਲੱਖਾਂ ਰੁਪਏ ਲੱਗ ਜਾਂਦੇ ਨੇ। ਪਰ ਜੀਤੀ ਨੂੰ ਕੌਣ ਸਮਝਾਏ ਇਹ ਸਭ? ਉਸ ਨੂੰ ਤਾਂ ਬਸ ਹੋਟਲਾਂ ਵਿੱਚ ਖਾਣਾ ਹੈ, ਘੁੰਮਣਾ ਹੈ ਤੇ ਪੇਕੇ ਵਾਲਿਆਂ ਨੂੰ ਬੁਲਾਉਣ ਤੋਂ ਹੀ ਉਸ ਨੂੰ ਫੁਰਸਤ ਨਹੀਂ ਸੀ। ਕਦੇ-ਕਦੇ ਵਿਨੋਦ ਵੀ ਚਿੰਤਾ ਵਿੱਚ ਪੈ ਜਾਂਦਾ, ਕਹਿੰਦਾ, ਆਪਣੀ ਹੈਸੀਅਤ ਦੇ ਅਨੁਸਾਰ ਖਰਚਾ ਕਰੋ, ਅਸੀਂ ਕੋਈ ਅੰਬਾਨੀ ਜਾਂ ਟਾਟਾ ਬਿਰਲਾ ਤਾਂ ਨਹੀਂ ਕਿ ਖਰਚਾ ਕਰਨ ਦਾ ਸਾਡੇ 'ਤੇ ਕੋਈ ਅਸਰ ਨਹੀਂ ਹੋਊਗਾ। ਪਰ ਉਹ ਵਿਨੋਦ ਨੂੰ ਹੀ ਕੰਜੂਸ ਬੋਲ ਕੇ ਉਸਦਾ ਮਜ਼ਾਕ ਉਡਾਉਂਦੀ ਸੀ। ਪਰ ਅੱਜ ਉਸਨੂੰ ਅਹਿਸਾਸ ਹੋ ਰਿਹਾ ਸੀ ਕਿ ਵਿਨੋਦ ਕਿੰਨਾ ਸਹੀ ਕਹਿੰਦੇ ਸੀ। ਖੈਰ, ਹੁਣ ਜੋ ਵੀ ਗਹਿਣੇ ਬਚੇ ਨੇ ਉਹਨਾਂ ਨੂੰ ਹੀ ਵੇਚ ਕੇ ਕਿਸੇ ਤਰ੍ਹਾਂ ਘਰ ਚਲਾਉਂਗੀ, ਕਿਉਂਕਿ ਹਜੇ ਵਿਨੋਦ ਨੂੰ ਦਵਾਈਆਂ ਤੇ ਵਧੀਆ ਖਾਣੇ ਦੀ ਜ਼ਰੂਰਤ ਹੈ। ਇਸ ਲਈ ਉਹ ਆਪਣੇ ਗਹਿਣੇ ਲੈ ਕੇ ਸੁਨਿਆਰ ਕੋਲ ਚਲੀ ਗਈ। ਗਹਿਣੇ ਪਰਖਣ ਤੋਂ ਬਾਅਦ ਸੁਨਿਆਰ ਨੇ ਉਸਨੂੰ 1 ਲੱਖ ਰੁਪਏ ਦਿੱਤੇ। ਹਜੇ ਉਹ ਪੈਸੇ ਲੈ ਕੇ ਦੁਕਾਨ ਤੋਂ ਨਿਕਲੀ ਹੀ ਸੀ ਕਿ ਇੱਕ ਆਦਮੀ ਨੇ ਪਿੱਛੇ ਤੋਂ ਟੋਕਿਆ, ਭੈਣ ਜੀ, ਤੁਹਾਡਾ ਕੁਝ ਗਿਰ ਗਿਆ। ਦੇਖਣ ਲਈ ਜਿਵੇਂ ਹੀ ਮੁੜੀ, ਦੂਜਾ ਆਦਮੀ ਉਸਦੇ ਹੱਥੋਂ ਪਰਸ ਲੈ ਕੇ ਰਫੂ ਚੱਕਰ ਹੋ ਗਿਆ। ਉਹ ਪਿੱਛੇ ਭੱਜੀ ਵੀ ਉਸ ਮੁੰਡੇ ਦੇ। ਉਸਦੀ ਮਦਦ ਲਈ ਉੱਥੇ ਖੜ੍ਹੇ ਲੋਕ ਵੀ ਭੱਜੇ, ਪਰ ਪਤਾ ਨਹੀਂ ਉਹ ਆਦਮੀ ਕਿੱਥੇ ਲਾਪਤਾ ਹੋ ਗਿਆ। ਉੱਥੇ ਖੜ੍ਹੇ ਲੋਕ ਕਹਿਣ ਲੱਗੇ ਕਿ ਚੋਰਾਂ ਦਾ ਇੱਕ ਗਰੋਹ ਹੈ ਇੱਥੇ, ਇਸ ਲਈ ਉਸਨੂੰ ਸੰਭਲ ਕੇ ਰਹਿਣਾ ਚਾਹੀਦਾ ਸੀ। ਸਹੀ ਕਹਿੰਦੇ ਨੇ, ਜਦ ਮੁਸੀਬਤ ਆਉਂਦੀ ਹੈ ਤਾਂ ਚਾਰੇ ਪਾਸਿਆਂ ਤੋਂ ਆਉਂਦੀ ਹੈ। ਆਪਣੇ ਹੰਝੂ ਪੂੰਝਦੇ ਹੋਏ ਕਿਸੇ ਤਰ੍ਹਾਂ ਲੜਖੜਾਉਂਦੇ ਕਦਮਾਂ ਨਾਲ ਅੱਗੇ ਵਧਣ ਲੱਗੀ। ਸਮਝ ਨਹੀਂ ਸੀ ਆ ਰਿਹਾ ਕਿ ਹੁਣ ਕੀ ਕਰੂਗੀ, ਕਿੱਥੋਂ ਪੈਸੇ ਲਿਆਊਗੀ। ਮਨ ਤਾਂ ਕਰ ਰਿਹਾ ਸੀ ਟ੍ਰੇਨ ਦੇ ਥੱਲੇ ਸਿਰ ਦੇ ਦੇਵੇ, ਸਾਰੀ ਮੁਸੀਬਤਾਂ ਤੋਂ ਛੁਟਕਾਰਾ ਮਿਲ ਜਾਊਗਾ। ਪਰ ਉਹ ਵੀ ਨਹੀਂ ਸੀ ਕਰ ਸਕਦੀ, ਕਿਉਂਕਿ ਹਸਪਤਾਲ ਵਿੱਚ ਪਤੀ ਪਿਆ ਤੇ ਘਰ ਵਿੱਚ ਬੱਚੇ ਉਸ ਦਾ ਇੰਤਜ਼ਾਰ ਕਰ ਰਹੇ ਨੇ। ਐਨੇ ਦਿਨ ਕਿਵੇਂ ਉਸਨੇ ਆਪਣੇ ਹੰਝੂ ਜ਼ਬਤ ਕੀਤੇ ਹੋਏ ਨੇ, ਉਹੀ ਜਾਣਦੀ ਹੈ, ਕਿਉਂਕਿ ਨਾ ਤਾਂ ਉਹ ਬਿਮਾਰ ਪਤੀ ਦੇ ਸਾਹਮਣੇ ਰੋ ਸਕਦੀ ਹੈ ਤੇ ਨਾ ਹੀ ਆਪਣੇ ਬੱਚਿਆਂ ਦੇ ਸਾਹਮਣੇ। ਸਾਰੇ ਦੁੱਖ ਆਪਣੇ ਅੰਦਰ ਸਮੇਟੇ ਤਿਲ-ਤਿਲ ਕਰਕੇ ਮਰ ਰਹੀ ਸੀ। ਜੀਤੀ ਕੁਝ ਦੇਰ ਪਾਰਕ ਦੀ ਬੈਂਚ ਤੇ ਜਾ ਕੇ ਬੈਠ ਗਈ ਤੇ ਸਿਸਕ-ਸਿਸਕ ਕੇ ਰੋਣ ਲੱਗੀ। ਉਸ ਨੂੰ ਅੱਜ ਪੂਰੀ ਦੁਨੀਆ ਵੀਰਾਨ ਤੇ ਸੁੰਨਸਾਨ ਲੱਗ ਰਹੀ ਸੀ। ਆਪਣੇ ਆਪ ਨੂੰ ਅੱਜ ਇੱਕਦਮ ਇਕੱਲਾ ਮਹਿਸੂਸ ਕਰ ਰਹੀ ਸੀ। ਉਸ ਨੂੰ ਲੱਗ ਰਿਹਾ ਸੀ ਇਹ ਰਿਸ਼ਤੇ ਨਾਤੇ ਸਭ ਝੂਠੇ ਨੇ, ਕੋਈ ਕਿਸੇ ਦਾ ਨਹੀਂ।
ਇਸ ਦੁਨੀਆ ਵਿੱਚ ਸਭ ਮਤਲਬੀ ਤੇ ਸਵਾਰਥੀ ਨੇ। ਜਦ ਸੁੱਖ ਤੇ ਚੰਗਾ ਵਕਤ ਸੀ, ਪੇਕੇ ਉਸਦੇ ਨਾਲ ਰਹੇ। ਜਦ ਤੱਕ ਉਹ ਸਭ ਦੇ ਮਨ ਮੁਤਾਬਕ ਚੱਲਦੀ ਰਹੀ, ਉਹਨਾਂ ਦੇ ਕੰਮ ਆਉਂਦੀ ਰਹੀ, ਚੰਗੀ ਸੀ। ਪਰ ਅੱਜ ਉਸਦੇ ਦੁੱਖ ਦੀ ਥੋੜ੍ਹੀ ਜਿਹੀ ਵੀ ਪਰਛਾਈ ਕੀ ਪਈ, ਸਭ ਕਿਵੇਂ ਪਰਾਏ ਹੋ ਗਏ। ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਕਿ ਉਸਦੇ ਪੇਕੇ ਐਵੇਂ ਉਸ ਤੋਂ ਮੂੰਹ ਫੇਰ ਲੈਣਗੇ। ਨਹੀਂ ਪਤਾ ਸੀ ਜੀਤੀ ਨੂੰ ਕਿ ਜਿਨ੍ਹਾਂ ਭਰਾਵਾਂ ਦੇ ਲਈ ਉਸਦੇ ਦਿਲ ਵਿੱਚ ਇੰਨਾ ਪਿਆਰ ਤੇ ਸਨਮਾਨ ਹੈ, ਜਿਨ੍ਹਾਂ ਦੇ ਲਈ ਉਸਨੇ ਆਪਣੇ ਸਹੁਰਿਆਂ ਦੀ ਵੀ ਪਰਵਾਹ ਨਹੀਂ ਕੀਤੀ, ਉਹਨਾਂ ਭਰਾਵਾਂ ਦੇ ਦਿਲ ਵਿੱਚ ਉਸਦੇ ਲਈ ਇੰਨਾ ਮੈਲ ਭਰਿਆ। ਸੱਚ ਹੈ ਕਿ ਉਹੀ ਪਾਗਲ ਸੀ ਜੋ ਆਪਣੇ ਪਤੀ ਦੀ ਮਿਹਨਤ ਦੀ ਕਮਾਈ ਉਹਨਾਂ ਤੇ ਲੁਟਾਉਂਦੀ ਰਹੀ। ਉਸੇ ਵਕਤ ਫੋਨ ਦੀ ਘੰਟੀ ਨਾਲ ਜੀਤੀ ਵਰਤਮਾਨ ਵਿੱਚ ਵਾਪਸ ਆਈ। ਦੇਖਿਆ ਤਾਂ ਬਿੱਟੂ ਦਾ ਫੋਨ ਸੀ। ਬਿੱਟੂ ਨੂੰ ਉਹ ਵਿਨੋਦ ਦੇ ਕੋਲ ਛੱਡ ਕੇ ਆਈ ਸੀ ਕਿ ਪਤਾ ਨਹੀਂ ਕਦੋਂ ਉਸਨੂੰ ਕਿਸੇ ਚੀਜ਼ ਦੀ ਜ਼ਰੂਰਤ ਪੈ ਜਾਵੇ। ਪਿੰਕੀ ਛੋਟੀ ਹੈ, ਉਸਨੂੰ ਹਸਪਤਾਲ ਨਹੀਂ ਛੱਡ ਸਕਦੀ ਸੀ, ਪਰ ਬਿੱਟੂ ਥੋੜ੍ਹਾ ਸਮਝਦਾਰ ਹੈ, ਇਸ ਲਈ ਉਸਨੂੰ ਹੀ ਵਿਨੋਦ ਦੇ ਕੋਲ ਕੁਝ ਦੇਣ ਲਈ ਛੱਡ ਆਉਂਦੀ ਤਾਂ ਕਿ ਘਰ ਬਾਹਰ ਦੇ ਕੰਮ ਨਿਪਟਾ ਸਕੇ। ਫੋਨ ਤੇ ਬਿੱਟੂ ਦੀ ਘਬਰਾਹਟ ਭਰੀ ਆਵਾਜ਼ ਸੁਣ ਕੇ ਜੀਤੀ ਦੇ ਤਾਂ ਹੋਸ਼ ਹੀ ਉੱਡ ਗਏ। ਉਸਨੂੰ ਲੱਗਿਆ ਕਿਤੇ ਵਿਨੋਦ ਨੂੰ ਕੁਝ ਹੋ ਤਾਂ ਨਹੀਂ ਗਿਆ। ਕੀ ਹੋਇਆ ਬਿੱਟੂ, ਤੇਰੇ ਪਾਪਾ ਤਾਂ ਠੀਕ ਨੇ ਨਾ? ਘਬਰਾਉਂਦੇ ਹੋਏ ਜੀਤੀ ਬੋਲੀ। ਪਰ ਬਿੱਟੂ ਨੇ ਇਹ ਬੋਲ ਕੇ ਫੋਨ ਰੱਖ ਦਿੱਤਾ ਕਿ ਕਿਸੇ ਤਰ੍ਹਾਂ ਛੇਤੀ ਆ ਜਾਓ ਮੰਮੀ। ਦੌੜਦੇ ਹਾਫਦੇ ਹੋਏ ਜਦ ਹਸਪਤਾਲ ਪਹੁੰਚੀ ਤਾਂ ਉਸ ਦੀਆਂ ਅੱਖਾਂ ਫਟੀਆਂ ਹੀ ਰਹਿ ਗਈਆਂ। ਉਸ ਨੂੰ ਤਾਂ ਵਿਸ਼ਵਾਸ ਹੀ ਨਹੀਂ ਸੀ ਹੋ ਰਿਹਾ ਕਿ ਜੋ ਉਹ ਦੇਖ ਰਹੀ ਹੈ ਉਹ ਸਹੀ ਹੈ। ਉਸਦੇ ਸਹੁਰੇ ਵਿਨੋਦ ਨੂੰ ਘੇਰੀ ਖੜ੍ਹੇ ਸੀ ਤੇ ਵਿਨੋਦ ਮੁਸਕਰਾ ਰਿਹਾ ਸੀ। ਮਾਂ ਇਹ ਕਹਿ ਕੇ ਜੀਤੀ ਆਪਣੀ ਸੱਸ ਦੇ ਗਲੇ ਨਾਲ ਲੱਗ ਕੇ ਫੁੱਟ-ਫੁੱਟ ਕੇ ਰੋਣ ਲੱਗੀ। ਉਸ ਦਾ ਰੋਣਾ ਦੇਖ ਕੇ ਸੱਸ ਵੀ ਆਪਣੇ ਆਪ ਨੂੰ ਰੋਕ ਨਾ ਸਕੀ। ਤਾਂ ਕੀ ਅਸੀਂ ਇੰਨੇ ਪਰਾਏ ਹੋ ਗਏ ਕਿ ਵਿਨੋਦ ਦੇ ਐਕਸੀਡੈਂਟ ਦੀ ਖਬਰ ਵੀ ਨਾ ਦਿੱਤੀ? ਬਿੱਟੂ ਨਾ ਦੱਸਦਾ ਤਾਂ ਸਾਨੂੰ ਪਤਾ ਵੀ ਨਾ ਲੱਗਦਾ। ਇੱਕ ਮਿੱਠੇ ਲਾਂਭੇ ਦੇ ਨਾਲ ਉਸਦੀ ਜੇਠਾਣੀ ਨੇ ਉਸਨੂੰ ਆਪਣੇ ਸੀਨੇ ਨਾਲ ਲਗਾ ਲਿਆ। ਹਜੇ ਕੁਝ ਦੇਰ ਪਹਿਲਾਂ ਜੋ ਜੀਤੀ ਆਪਣੇ ਆਪ ਨੂੰ ਬਹੁਤ ਇਕੱਲਾ ਤੇ ਕਮਜ਼ੋਰ ਸਮਝ ਰਹੀ ਸੀ, ਉਹਨਾਂ ਨੂੰ ਦੇਖ ਆਪਣੇ ਆਪ ਨੂੰ ਤਾਕਤਵਰ ਮਹਿਸੂਸ ਕਰਨ ਲੱਗੀ। ਲੱਗਿਆ ਇੱਕਦਮ ਉਸਦਾ ਦੁੱਖ ਅੱਧਾ ਹੋ ਗਿਆ। ਆਪਣੇ ਪਰਿਵਾਰ ਨਾਲ ਮਿਲ ਕੇ ਵਿਨੋਦ ਕਿਵੇਂ ਆਪਣਾ ਸਾਰਾ ਦਰਦ ਭੁੱਲ ਕੇ ਹੱਸ ਰਿਹਾ ਸੀ। ਬੱਚੇ ਵੀ ਆਪਣੇ ਦਾਦਾ ਦਾਦੀ ਤੇ ਤਾਇਆ ਤਾਈ ਨੂੰ ਦੇਖ ਕੇ ਕਿੰਨੇ ਖੁਸ਼ ਨਜ਼ਰ ਆ ਰਹੇ ਸੀ। ਮਨ ਹੀ ਮਨ ਜੀਤੀ ਆਪਣੇ ਆਪ ਨੂੰ ਕੋਸ ਰਹੀ ਸੀ ਕਿ ਉਸਨੇ ਹੀ ਵਿਨੋਦ ਨੂੰ ਉਸਦੇ ਪਰਿਵਾਰ ਤੋਂ ਤੁੜਵਾਇਆ, ਸਭ ਦੇ ਲਈ ਉਸਦੇ ਮਨ ਵਿੱਚ ਜ਼ਹਿਰ ਭਰਿਆ। ਕਿੰਨੀ ਬੇਇੱਜ਼ਤੀ ਕੀਤੀ ਸੀ ਉਸਨੇ ਆਪਣੇ ਸਹੁਰਿਆਂ ਦੀ, ਉਹ ਵੀ ਸਿਰਫ ਆਪਣੇ ਪੇਕੇ ਵਾਲਿਆਂ ਲਈ। ਪਰ ਅੱਜ ਇਸ ਦੁੱਖ ਦੀ ਘੜੀ ਵਿੱਚ ਉਹੀ ਉਹਦੇ ਨਾਲ ਖੜ੍ਹੇ ਨੇ।
ਡਾਕਟਰ ਨੂੰ ਅੰਦਰ ਆਉਂਦੇ ਹੋਏ ਦੇਖ ਕੇ ਸਭ ਸਾਈਡ ਤੇ ਖੜ੍ਹੇ ਹੋ ਗਏ। ਜਾਂਚ ਕਰ ਹੱਸਦੇ ਹੋਏ ਡਾਕਟਰ ਨੇ ਕਿਹਾ ਕਿ ਵਿਨੋਦ ਚੰਗਾ ਇੰਪਰੂਵ ਕਰ ਰਿਹਾ ਹੈ ਤੇ ਜੇ ਐਵੇਂ ਹੀ ਰਿਹਾ ਤਾਂ ਛੇਤੀ ਹੀ ਉਹ ਆਪਣੇ ਘਰ ਜਾ ਸਕਦਾ ਹੈ। ਸੁਣ ਕੇ ਸਭ ਖੁਸ਼ ਹੋਏ ਕਿ ਵਿਨੋਦ ਠੀਕ ਹੋ ਰਿਹਾ ਹੈ। ਦੀਦੀ, ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਨਾਲ ਬਹੁਤ ਗਲਤ ਕੀਤਾ ਹੈ। ਪਰ ਜੀਤੀ ਦੀ ਜਠਾਣੀ ਨੇ ਉਸਦੇ ਮੂੰਹ ਤੇ ਉਂਗਲੀ ਰੱਖ ਦਿੱਤੀ, ਇਹ ਬੋਲ ਕੇ ਕਿ ਜੋ ਹੋਇਆ ਉਸਨੂੰ ਭੁੱਲ ਜਾ। ਨਹੀਂ ਦੀਦੀ, ਨਹੀਂ ਭੁੱਲ ਸਕਦੀ ਮੈਂ। ਕਿਵੇਂ ਮੈਂ ਤੁਹਾਡਾ ਅਪਮਾਨ ਕੀਤਾ ਸੀ, ਇੱਥੋਂ ਤੱਕ ਕਿ ਮੈਂ ਤਾਂ ਤੁਹਾਨੂੰ। ਜੀਤੀ ਫੇਰ ਰੋਣ ਲੱਗੀ। ਜਠਾਣੀ ਉਸਨੂੰ ਗਲੇ ਨਾਲ ਲਗਾ ਕੇ ਫਿਰ ਸਹਿਲਾਉਣ ਲੱਗੀ। ਮੇਰੇ ਸਵਾਰਥੀ ਭਰਾਵਾਂ ਨੇ ਜੋ ਮੇਰੇ ਨਾਲ ਕੀਤਾ ਉਸਨੂੰ ਮੈਂ ਕਦੇ ਨਹੀਂ ਭੁੱਲ ਸਕਦੀ। ਦੇਖ ਲਿਆ ਮੈਂ ਦੀਦੀ ਕਿ ਕੌਣ ਮੇਰੇ ਸੁੱਖ ਦੇ ਸਾਥੀ ਨੇ ਤੇ ਕੌਣ ਦੁੱਖ ਦੇ। ਵਾਅਦਾ ਕਰਦੀ ਹਾਂ ਕਿ ਹੁਣ ਤੋਂ ਜੋ ਤੁਸੀਂ ਕਹੋਗੇ ਮੈਂ ਉਹੀ ਕਰੂੰਗੀ। ਕਹਿ ਕੇ ਜੀਤੀ ਨੇ ਆਪਣੀ ਜਠਾਣੀ ਨੂੰ ਘੁੱਟ ਕੇ ਜੱਫੀ ਪਾ ਲਈ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ ਚੈਨਲ ਨਾਲ ਜੁੜੇ ਰਹੋ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।